ਧਾਰਿਆ ਤੂੰ, ਭਾਵੇਂ ਅਰਸਾਂ ਵਿੱਚ ਨਿਵਾਸ ਤੇਰਾ, ਧਿਆਨ ਨੀਵਿਆਂ ਥਲਾਂ 'ਚ ਮਾਰਿਆ ਤੂੰ। ਜਿਨ੍ਹਾਂ ਤੱਕ ਲਈ ਆਣ ਕੇ ਸਰਨ ਤੇਰੀ, ਊਚ ਨੀਚ ਨੂੰ ਨਹੀਂ ਵਿਚਾਰਿਆ ਤੂੰ। ਤੇਰੀ ਯਾਦ ਅਮਰ ਦਰਬਾਰ ਸਿੰਘਾ, ਨਾਹੀ ਭੁੱਲਦਾ ਹਰਮਨ ਪਿਆਰਿਆਂ ਨੂੰ, ਨਾਹੀ ਭੁੱਲਦਾ ਹਰਮਨ ਪਿਆਰਿਆਂ ਨੂੰ।
ਲੀਲਾ ਗੁਰੂ ਨਾਨਕ ਤੇਰੀ ਵੇਦਾਂ ਤੋਂ ਨਿਆਰੀ ਐ, ਲੀਲਾ ਗੁਰੂ ਨਾਨਕ ਤੇਰੀ ਵੇਦਾਂ ਤੋਂ ਨਿਆਰੀ ਐ। ਆਈ ਜੋ ਧੁਰ ਦਰਗਾਹੋਂ ਬਾਣੀ ਉਚਾਰੀ ਐ, ਆਈ ਜੋ ਧੁਰ ਦਰਗਾਹੋਂ।
ਉਹ ਖਾਕੀ ਤੋਂ ਖਾਕ ਬਣਾ ਕੇ, ਖਾਕੀ ਤੋਂ ਖਾਕ ਬਣਾਤਾ, ਲਾ ਕੇ ਯਾਰਾਨੇ ਨੂੰ, ਫਿਰਦੇ ਨੇ ਸੈਰ ਕਰਾਉਂਦੇ ਬਾਲੇ ਮਰਦਾਨੇ ਨੂੰ, ਫਿਰਦੇ ਨੇ ਸੈਰ ਕਰਾਉਂਦੇ ਬਾਲੇ ਮਰਦਾਨੇ ਨੂੰ, ਫਿਰਦੇ ਨੇ ਸੈਰ ਕਰਾਉਂਦੇ।
ਲੀਲਾ ਗੁਰੂ ਨਾਨਕ ਤੇਰੀ ਵੇਦਾਂ ਤੋਂ ਨਿਆਰੀ ਐ, ਆਈ ਜੋ ਧੁਰ ਦਰਗਾਹੋਂ ਬਾਣੀ ਉਚਾਰੀ ਐ, ਆਈ ਜੋ ਧੁਰ ਦਰਗਾਹੋਂ।
ਜੀ ਖਾਕੀ ਤੋਂ ਖਾਕ ਬਣਾਤਾ, ਲਾ ਕੇ ਯਾਰਾਨੇ ਨੂੰ, ਫਿਰਦੇ ਨੇ ਸੈਰ ਕਰਾਉਂਦੇ, ਫਿਰਦੇ ਨੇ ਸੈਰ ਕਰਾਉਂਦੇ ਬਾਲੇ ਮਰਦਾਨੇ ਨੂੰ, ਫਿਰਦੇ ਨੇ ਸੈਰ ਕਰਾਉਂਦੇ।
ਪਹਿਲਾਂ ਸਰ ਕੀਤਾ ਜਾ ਕੇ ਮੱਕੇ ਬਗਦਾਦ ਨੂੰ, ਕੌਡਾ ਤੇ ਬਲੀ ਕੰਧਾਰੀ ਕਰਦੇ ਅਪਰਾਧ ਨੂੰ, ਕੌਡਾ ਤੇ ਬਲੀ ਕੰਧਾਰੀ।
ਵੀ ਤਾਰੇ ਤੇ ਵਿੱਚ ਪਲਾਂ ਦੇ, ਤਾਰੇ ਤੇ ਵਿੱਚ ਪਲਾਂ ਦੇ ਕਰਕੇ ਬਹਾਨੇ ਨੂੰ, ਫਿਰਦੇ ਨੇ ਸੈਰ ਕਰਾਉਂਦੇ ਬਾਲੇ ਮਰਦਾਨੇ ਨੂੰ, ਫਿਰਦੇ ਨੇ ਸੈਰ ਕਰਾਉਂਦੇ।
ਪਹੁੰਚੇ ਰੋਹਿਲ ਖੰਡ ਮੇ ਤਾਰਿਆ ਰੋਹਿਲੇ ਨੂੰ, ਬੱਚਿਆਂ ਦੀ ਬੋਲੀ ਕਰਕੇ ਦੇਖਿਆ ਜਗ ਮੇਲੇ ਨੂੰ, ਬੱਚਿਆਂ ਦੀ ਬੋਲੀ ਕਰਕੇ।
ਵੇ ਦਿੱਤਾ ਉਪਨਾਮ ਮੱਲ ਦਾ, ਦਿੱਤਾ ਉਪਨਾਮ ਦੇਸ ਦਾ ਨਾਮ ਜਮਾਨੇ ਨੂੰ, ਦਿੱਤਾ ਉਪਨਾਮ, ਦਿੱਤਾ ਉਪਦੇਸ਼ ਨਾਮ ਦਾ ਮਰਦ ਜਨਾਨੇ ਨੂੰ, ਦਿੱਤਾ ਉਪਨਾਮ ਦੇਸ ਦਾ ਮਰਦ ਜਨਾਨੇ ਨੂੰ। ਫਿਰਦੇ ਨੇ ਸੈਰ ਕਰਾਉਂਦੇ ਬਾਲੇ ਮਰਦਾਨੇ ਨੂੰ, ਫਿਰਦੇ ਨੇ ਸੈਰ ਕਰਾਉਂਦੇ।
ਲਾਲੋ ਨੂੰ ਮਿਲੇ ਸਤਿਗੁਰੂ, ਸੀਨੇ ਨਾਲ ਲਾਇਆ ਸੀ, ਨਿਕਲਿਆ ਰਤ ਪੂੜੀਓਂ, ਮਲਕ ਘਬਰਾਇਆ ਸੀ, ਨਿਕਲਿਆ ਰਤ ਪੂਰੀਓਂ।
ਰੋਟੀ ਫੜ ਦੁੱਧ ਨਿਚੋੜਾ, ਰੋਟੀ ਫੜ ਦੁੱਧ ਨਿਚੋੜਾ ਖਬਰਾਂ ਜਮਾਨੇ ਨੂੰ। ਫਿਰਦੇ ਨੇ ਸੈਰ ਕਰਾਉਂਦੇ ਬਾਲੇ ਮਰਦਾਨੇ ਨੂੰ, ਫਿਰਦੇ ਨੇ ਸੈਰ ਕਰਾਉਂਦੇ।
40 ਗੰਜ ਜੋੜੇ ਜਿੰਨੇ ਕੋਰੂ ਨੂੰ ਤਾਰ ਗਈ, ਲੜਕੀ ਤੋਂ ਲੜਕਾ ਕਰਕੇ ਕਾਜ ਸਵਾਰ ਗਏ, ਲੜਕੀ ਤੋਂ ਲੜਕਾ ਕਰਕੇ।
40 ਸੀ ਗੰਜ ਜੋੜ ਕੇ ਨਾਮ ਜੋ ਛੱਡ ਗਏ ਪੈਖਾਨੇ ਨੂੰ। ਫਿਰਦੇ ਨੇ ਨਾਮ ਜਪਾਉਂਦੇ ਬਾਲੇ ਮਰਦਾਨੇ ਨੂੰ, ਫਿਰਦੇ ਨੇ ਨਾਮ ਜਪਾਉਂਦੇ।
ਪਹੁੰਚ ਕੇ ਸੈਰ ਤਲੰਦੇ ਸੱਜਣ ਠੱਗ ਤਾਰਿਆ ਸੀ, ਰੋਂਦੇ ਸੀ ਜੀਵ ਕਰੋੜਾਂ, ਨਰਕ ਨਾ ਵਾਰਿਆ ਸੀ, ਰੋਂਦੇ ਸੀ ਜੀਵ ਕਰੋੜਾਂ।
ਵੇ ਪੰਛੀ ਵੀ ਸੀਸ ਝੁਕਾਉਂਦੇ, ਪੰਛੀ ਵੀ ਸੀਸ ਝੁਕਾਉਂਦੇ ਜੋਗੀ ਮਸਤਾਨੇ ਨੂੰ, ਪੰਛੀ ਵੀ ਸੀਸ ਝੁਕਾਉਂਦੇ ਜੋਗੀ ਮਸਤਾਨੇ ਨੂੰ। ਫਿਰਦੇ ਨੇ ਸੈਰ ਕਰਾਉਂਦੇ ਬਾਲੇ ਮਰਦਾਨੇ ਨੂੰ, ਫਿਰਦੇ ਨੇ ਸੈਰ ਕਰਾਉਂਦੇ।
ਪੈਦਲ ਚੱਲ ਕਰੀ ਯਾਤਰਾ ਸਾਰੇ ਸੰਸਾਰ ਦੀ, ਆਉਂਦੀ ਨਾ ਕਥਨੀ ਅੰਦਰ ਮਹਿਮਾ ਅਵਤਾਰ ਦੀ, ਆਉਂਦੀ ਨਾ ਕਥਨੀ ਅੰਦਰ।
ਵੇ ਦੁਨੀਆ ਨੂੰ ਫਿਰਨ ਤਾਰਦੇ, ਦੁਨੀਆ ਨੂੰ ਫਿਰਨ ਤਾਰਦੇ ਮਨ ਰੱਬੀ ਭਾਣੇ ਨੂੰ। ਫਿਰਦੇ ਨੇ ਸੈਰ ਕਰਾਉਂਦੇ ਬਾਲੇ ਮਰਦਾਨੇ ਨੂੰ, ਫਿਰਦੇ ਨੇ ਸੈਰ ਕਰਾਉਂਦੇ।
ਢਾਕੇ ਵਿੱਚ ਪਹੁੰਚੇ ਸਤਿਗੁਰ, ਠੱਗਾਂ ਦਾ ਜ਼ੋਰ ਸੀ, ਮਾਰਦਾ ਡਾਕੇ ਜਿੱਥੇ ਭੂਮੀਆਂ ਚੋਰ ਸੀ, ਮਾਰਦਾ ਡਾਕੇ ਜਿੱਥੇ।
ਵੇ ਜੋਰਾ ਸਿੰਘ ਕਹੇ ਕਬੀਸ਼ਰ ਭਗਤ, ਕਵਿਤਾ ਦਾ ਮਾਣ ਦੀਵਾਨੇ ਨੂੰ। ਫਿਰਦੇ ਨੇ ਸੈਰ ਕਰਾਉਂਦੇ ਬਾਲੇ ਮਰਦਾਨੇ ਨੂੰ, ਫਿਰਦੇ ਨੇ ਸੈਰ ਕਰਾਉਂਦੇ ਬਾਲੇ ਮਰਦਾਨੇ ਨੂੰ, ਫਿਰਦੇ ਨੇ ਨਾਮ ਜਪਾਉਂਦੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ।